ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਜਿੱਥੇ ਕਿ ਅਸੀਂ ਪੰਜਾਬ ਵਾਸੀ ਕੀ ਦੁਨੀਆ ਦਾ ਹਰ ਇਨਸਾਨ ਇਸ ਗੱਲ ਤੋਂ ਬਾਖੂਬੀ ਵਾਕਫ ਹੈ ਕਿ ਪੰਜਾਬ ਅੱਜ ਸਿਵਿਆਂ ਦੇ ਰਾਹ ਪਿਆ ਹੈ, ਉਹ ਨਸ਼ਿਆਂ ਕਾਰਨ। ਉਸ ਦੇ ਨਾਲ ਹੀ ਅੱਜ ਸਾਡੇ ਸਾਹਮਣੇ ਇੱਕ ਭਿਅੰਕਰ ਹੋਰ ਸੱਚਾਈ ਆਈ ਹੈ ਕਿ ਨਸ਼ਿਆਂ ਦੇ ਕਾਰਨ ਹੀ ਪੰਜਾਬ ਦੇ ਵਿੱਚ ਵੀਹ ਫੀਸਦੀ ਗੁਣਾ ਵਾਧਾ ਏਡਸ ਦੇ ਮਰੀਜ਼ਾਂ 'ਚ ਹੋਇਆ ਹੈ, ਜਦਕਿ ਦੇਸ਼ ਦੇ ਬਾਕੀ ਹਿੱਸਿਆਂ 'ਚ ਏਡਸ ਦੇ ਮਰੀਜ਼ਾਂ ਦੀ ਗਿਣਤੀ ਘਟੀ ਹੈ, ਪੰਜਾਬ 'ਚ ਵੀਹ ਫੀਸਦੀ ਏਡਸ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋਇਆ ਹੈ। ਸਾਡਾ ਅੱਜ ਦਾ ਮੁੱਦਾ ਪੰਜਾਬ ਦੀ ਇਸ ਭਿਅੰਕਰ ਸੱਚਾਈ ਨੂੰ ਬਿਆਨ ਕਰਦਾ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਏਡਸ ਦੇ ਮਰੀਜ਼ਾਂ ਦੀ ਗਿਣਤੀ 'ਚ ਨਿਰੰਤਰ ਵਾਧਾ ਹੋਈ ਜਾ ਰਿਹਾ ਹੈ, ਪਰੰਤੂ ਪੰਜਾਬ ਸਰਕਾਰ ਹਾਲੇ ਤੱਕ ਇਸ ਸੱਚਾਈ ਤੋਂ ਆਪਣੀਆਂ ਅੱਖਾਂ ਮੀਚੀ ਬੈਠੀ ਹੈ। ਅਜਿਹਾ ਕਿਉਂ?
ਦੇਖੋ ਵੀ ਗੱਲ ਜਿਹੜੀ ਸਾਡੇ ਸਾਹਮਣੇ ਬਾਰ-ਬਾਰ ਆ ਰਹੀ ਆ ਕਿ ਇਹ ਜਿਹੜੀ ਤੁਸੀਂ ਗੱਲ ਕੀਤੀ ਆ, ਇੱਕ ਬੜਾ ਭਿਆਨਕ ਤੇ ਕੌੜਾ ਸੱਚ ਹੈ। ਗੁਰੂਆਂ ਪੀਰਾਂ ਦੀ ਧਰਤੀ, ਜਿਹੜੀ ਅਸੀਂ ਕਹਿੰਦੇ ਹਾਂ ਕਿ ਗੁਰੂਆਂ ਦੇ ਨਾਮ ਵਸਦਾ ਸੋਹਣਾ ਪੰਜਾਬ ਹੈ, ਜੇ ਅੱਜ ਉਸ ਧਰਤੀ ਤੇ ਬੈਠ ਕੇ ਸਾਨੂੰ ਏਡਜ਼ ਵਰਗੀ ਬਿਮਾਰੀ ਦੇ ਵਧਣ ਦੀਆਂ ਚਿੰਤਾ ਕਰਨੀ ਪੈ ਰਹੀ ਆ, ਉਹਦਾ ਉਹਦੇ ਤੇ ਵਿਚਾਰ ਚਰਚਾ ਕਰਨੀ ਪੈ ਰਹੀ ਆ, ਤੇ ਮੈਂ ਸਮਝਦਾ ਕਿ ਇਸ ਤੋਂ ਵੱਧ ਤਰਾਸਦੀ ਆ ਜਿਹੜੀ ਮਾੜੀ ਕਿਸਮਤ ਆ ਜਿਹੜੀ ਸ਼ਾਇਦ ਹੋਰ ਨਹੀਂ ਹੋ ਸਕਦੀ।
ਹਾਂਜੀ।
ਸੋ ਜਿਹੜਾ ਤੁਸੀਂ ਸਵਾਲ ਕੀਤਾ ਕਿ ਪੰਜਾਬ ਦੀ ਧਰਤੀ ਤੇ ਏਡਜ਼ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ, ਪਰੰਤੂ ਜਿਹੜੇ ਅੰਕੜੇ ਆਏ ਨੇ ਸਾਡੇ ਸਾਹਮਣੇ, ਉਹਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਉਹਨਾਂ ਅੰਕੜਿਆਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜੀ ਗੱਲ ਦਿੱਤੀ ਆ ਕਿ ਜਿਹੜਾ ਏਡਜ਼ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ, ਉਹ ਉਹ ਨਸ਼ੇੜੀ ਨੌਜਵਾਨ ਜਿਹੜੇ ਇੱਕੋ ਹੀ ਸਿਰਿੰਜ ਦੇ ਨਾਲ ਵੀਹ ਵੀਹ ਮੁੰਡੇ ਨੇ ਜਿਹੜੇ ਪੰਦਰਾਂ ਮੁੰਡੇ ਆ, ਦਸ ਮੁੰਡੇ ਜਿੱਥੇ ਇਕੱਠੇ ਹੋਏ, ਉਹ ਨਸ਼ਾ ਲਿਆਂਦਾ ਅਤੇ ਸਾਰਿਆਂ ਨੇ ਉਸੇ ਸਿਰਿੰਜ ਦੇ ਨਾਲ ਟੀਕੇ ਲਾ ਲਏ।
ਹਾਂਜੀ। ਹਾਂਜੀ।
ਸੋ ਇਹ ਜਿਹੜੀ ਸਿਰਿੰਜ ਦੀ ਸੂਈ ਦੀ ਇਨਫੈਕਸ਼ਨ ਦੇ ਨਾਲ ਇਹ ਏਡਜ਼ ਦੇ ਮਰੀਜ਼ ਨੇ ਜਿਹੜੇ ਉਹਨਾਂ 'ਚ ਵਾਧਾ ਹੋ ਰਿਹਾ।
ਜੀ।
ਅਤੇ ਅਫਸੋਸ ਦੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਇਹ ਵਾਧਾ ਇੱਕੀ ਪੁਆਇੰਟ ਇੱਕ ਫੀਸਦੀ ਦਰਜ ਕੀਤਾ ਗਿਆ, ਕਿ ਜੇ ਪਿਛਲੇ ਸਾਲ ਸੌ ਮਰੀਜ਼ ਸੀ ਤੇ ਇਸ ਸਾਲ ਇੱਕ ਸੌ ਇੱਕੀ ਮਰੀਜ਼ ਹੋ ਗਏ।
ਜੀ। ਹਾਂਜੀ।
ਸੋ ਅਗਲੇ ਸਾਲ ਉਹ ਇੱਕ ਸੌ ਪੰਤਾਲੀ ਹੋ ਜਾਣਗੇ। ਮਤਲਬ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਜਿਹੜਾ ਨਿਰੰਤਰ ਪੰਜਾਬ ਦੀ ਧਰਤੀ 'ਤੇ ਹੋ ਰਿਹਾ।
ਜੀ।
ਅਤੇ ਜਿਹੜਾ ਸਵਾਲ ਤੁਸੀਂ ਕੀਤਾ ਕਿ ਪੰਜਾਬ ਸਰਕਾਰ ਅੱਖਾਂ ਕਿਉਂ ਮੀਚੀ ਬੈਠੀ ਹੈ, ਕਿਉਂਕਿ ਜੇ ਪੰਜਾਬ ਸਰਕਾਰ ਇਸ ਗੱਲ ਨੂੰ ਪ੍ਰਵਾਨ ਕਰਦੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਵਾਲੀ ਸੂਈ ਆ ਉਹਦੀ ਇਨਫੈਕਸ਼ਨ ਦੇ ਕਾਰਨ ਏਡਸ ਦੇ ਮਰੀਜ਼ਾਂ ਦੀ ਗਿਣਤੀ 'ਚ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਹੋ ਰਿਹਾ, ਤੇ ਫਿਰ ਉਹਨੂੰ ਇਹ ਵੀ ਪ੍ਰਵਾਨ ਕਰਨਾ ਪਊਗਾ ਕਿ ਪੰਜਾਬ 'ਚ ਨਸ਼ਾਖੋਰੀ ਆ ਜਿਹੜੀ ਉਹ ਇੰਨੀ ਵੱਧ ਚੁੱਕੀ ਆ ਕਿ ਉਹਦੇ ਨਾਲ ਏਡਸ ਵਰਗੀ ਭਿਆਨਕ ਬਿਮਾਰੀ ਵੀ ਤੇਜ਼ੀ ਨਾਲ ਵੱਧ ਰਹੀ ਆ।
ਹਾਂਜੀ। ਹਾਂਜੀ। ਜੀ।
ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਪੰਜਾਬ 'ਚ ਤਾਂ ਨਸ਼ਾ ਹੈ ਹੀ ਨਹੀਂ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ।
ਹਾਂਜੀ। ਬਿਲਕੁਲ।
ਸੋ ਹੁਣ ਜਦੋਂ ਇਹ ਸੱਚ, ਇਹ ਤੱਥ, ਇਹ ਅੰਕੜੇ ਸਾਡੇ ਸਾਹਮਣੇ ਆ ਗਏ ਨੇ, ਪੰਜਾਬ ਦਾ ਜਿਹੜਾ ਸਿਹਤ ਸਕੱਤਰ ਆ ਉਹਨੇ ਵੀ ਇਸ ਗੱਲ ਨੂੰ ਪ੍ਰਵਾਨ ਕੀਤਾ ਕਿ ਵਾਕਈ ਪੰਜਾਬ ਦੇ ਵਿੱਚ ਜਿਹੜੀ ਇਨਫੈਕਸ਼ਨ, ਸੂਈ ਦੀ ਇਨਫੈਕਸ਼ਨ ਦੇ ਨਾਲ ਏਡਸ ਦੇ ਮਰੀਜ਼ਾਂ 'ਚ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਹੋ ਰਿਹਾ।
ਹਾਂਜੀ।
ਸੋ ਇਸ ਗੱਲ ਦਾ ਜਵਾਬ ਆ ਜਿਹੜਾ ਉਹ ਸੁਖਬੀਰ ਬਾਦਲ ਕਿਵੇਂ ਦਊਗਾ?
ਜੀ।
ਸਿਹਤ ਮੰਤਰੀ ਜਿਆਣੀ ਆ ਜਿਹੜਾ, ਉਹਨੂੰ ਜਦੋਂ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਆ ਇੱਕ ਭਿਆਨਕ ਮਤਲਬ ਤਰਾਸਦੀ ਆ ਜਿਹੜੀ ਉਹ ਪੈਦਾ ਹੋ ਗਈ ਆ, ਉਹ ਕਹਿੰਦਾ ਮੈਨੂੰ ਹਾਲੇ ਤੱਕ ਇਹਦੀ ਜਾਣਕਾਰੀ ਨਹੀਂ, ਅੱਜ ਤੁਸੀਂ ਮੈਨੂੰ ਜਾਣਕਾਰੀ ਦਿੱਤੀ ਆ, ਮੈਂ ਇਹਦੇ ਬਾਰੇ ਹੁਣ ਜਾਂਚ ਕਰਾਊਂਗਾ, ਹੁਣ ਜਾਂਚ ਕਰਾਊਂਗਾ।
ਜੀ। ਜੀ।
ਮਤਲਬ ਤੁਸੀਂ ਦੇਖੋ ਕਿ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਹੋ ਰਿਹਾ। ਜੇ ਅਸੀਂ ਇੱਥੋਂ ਹੀ ਲੈ ਲਈਏ ਗੱਲ ਦੋ ਹਜ਼ਾਰ ਤੇਰਾਂ ਤੋਂ ਅੱਜ ਤੱਕ ਦੀ ਲੈ ਲਈਏ ਤੇ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਜਿਹੜਾ ਉਹ ਹੋ ਰਿਹਾ।
ਹਾਂਜੀ।
ਪਰ ਪੰਜਾਬ ਦਾ ਸਿਹਤ ਮੰਤਰੀ ਕਹਿੰਦਾ ਮੈਨੂੰ ਪਤਾ ਨਹੀਂ, ਪੰਜਾਬ ਦਾ ਜਿਹੜਾ ਗ੍ਰਹਿ ਮੰਤਰੀ ਆ ਜਾਂ ਉਪ ਮੁੱਖ ਮੰਤਰੀ ਆ ਉਹ ਕਹਿੰਦਾ ਪੰਜਾਬ 'ਚ ਨਸ਼ਿਆਂ ਦੀ ਵਰਤੋਂ ਹੀ ਨਹੀਂ ਹੁੰਦੀ ਹੈਗੀ, ਪੰਜਾਬ 'ਚ ਨਸ਼ੇ ਹੀ ਨਹੀਂ ਹੈਗੇ। ਸੋ ਜਦੋਂ ਸਰਕਾਰ ਸੱਚ ਨੂੰ ਪ੍ਰਵਾਨ ਹੀ ਨਹੀਂ ਕਰ ਰਹੀ ਕਿ ਆਹ ਬਿਮਾਰੀ ਆ ਜਿਹੜੀ ਪੰਜਾਬ 'ਚ ਫੈਲ ਚੁੱਕੀ ਆ, ਆਹ ਸਮੱਸਿਆ ਪੰਜਾਬ ਦੇ ਸਾਹਮਣੇ ਆ ਖੜ੍ਹੀ ਆ, ਉਦੋਂ ਤੱਕ ਫਿਰ ਆਪਾਂ ਇਸ ਗੱਲ ਦਾ ਬਾਖੂਬੀ ਅੰਦਾਜ਼ਾ ਲਾ ਸਕਦੇ ਹਾਂ ਕਿ ਜਦੋਂ ਮੈਂ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਕਿ ਆਹ ਆਹ ਪ੍ਰੋਬਲਮ, ਆਹ ਸਮੱਸਿਆ, ਫਿਰ ਮੈਂ ਉਹਦੇ ਹੱਲ ਵੱਲ ਕਿਵੇਂ ਤੁਰੂੰਗਾ?
ਹਾਂਜੀ। ਹਾਂਜੀ।
ਸੋ ਇਹ ਇਹ ਗੱਲ ਸਾਡੇ ਸਾਹਮਣੇ ਆ ਕਿ ਪੰਜਾਬ ਸਰਕਾਰ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਪੰਜਾਬ ਨਸ਼ਿਆਂ ਦੇ ਕਾਰਨ ਤਬਾਹੀ ਵੱਲ ਜਾ ਰਿਹਾ। ਪੰਜਾਬ ਦਾ ਨੌਜਵਾਨ ਆ ਜਿਹੜਾ ਉਹ ਨਸ਼ਾਖੋਰੀ ਨਾਲ ਅਤੇ ਜਾਂ ਨਸ਼ਿਆਂ ਨਾਲ ਦੀ ਜਿਹੜੀ ਸੂਈ ਦੀ ਵਰਤੋਂ ਨਾਲ, ਏਡਸ ਨਾਲ ਸਿਵਿਆਂ ਦੇ ਰਾਹ ਤੁਰਿਆ ਹੋਇਆ। ਪੰਜਾਬ ਸਰਕਾਰ ਇਸ ਗੱਲ ਨੂੰ ਹਾਲੇ ਮੰਨਣ ਲਈ ਤਿਆਰ ਨਹੀਂ। ਸੋ ਪਤਾ ਨਹੀਂ ਕਦੋਂ ਮੰਨੂਗੀ, ਜਦੋਂ ਪੂਰੀ ਤਰ੍ਹਾਂ ਜਿਹੜੀ ਪੰਜਾਬ ਦੀ ਜਵਾਨੀ ਆ ਜਿਹੜੀ ਉਹ ਸਿਵਿਆਂ 'ਚ ਜਾ ਚੁੱਕੀ ਹੋਊਗੀ, ਉਸ ਤੋਂ ਬਾਅਦ ਪ੍ਰਵਾਨ ਕਰੂਗੀ, ਜਾਂ ਫਿਰ ਜਿਹੜੀ ਗੱਲ ਸਾਡੇ ਸਾਹਮਣੇ ਆ ਰਹੀ ਆ ਕਿ ਅੰਕੜੇ ਨੇ ਜਿਹੜੇ ਵਰਲਡ ਪੱਧਰ 'ਤੇ ਨੇ, ਕਿਸੇ ਕਿਸੇ ਇਸ ਧਰਤੀ ਦੇ ਲੋਕਾਂ ਦੇ ਨਹੀਂ, ਅਸੀਂ ਕਹਿ ਦਈਏ ਕਿ ਉਹ ਪੰਜਾਬ ਨੂੰ ਜਾਂ ਬਾਦਲ ਸਰਕਾਰ ਨੂੰ ਬਦਨਾਮ ਕਰਨ ਲਈ, ਇਹ ਵਰਲਡ ਸੰਸਥਾ ਜਿਹੜੀ ਉਹਦੇ ਵੱਲੋਂ ਤਿਆਰ ਕੀਤੇ ਗਏ ਅੰਕੜੇ ਨੇ ਕਿ ਪੰਜਾਬ 'ਚ ਏਡਸ ਦੇ ਮਰੀਜ਼ਾਂ ਦੀ ਗਿਣਤੀ ਆ ਜਿਹੜੀ ਉਹਦੇ 'ਚ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਸਿਰਫ ਇਸ ਕਾਰਨ ਹੋ ਰਿਹਾ ਕਿ ਨਸ਼ੇੜੀ ਨੌਜਵਾਨ ਨੇ ਜਿਹੜੇ ਉਹ ਇੱਕੋ ਹੀ ਸੂਈ ਦੇ ਨਾਲ ਆਪਣਾ ਜਿਹੜਾ ਨਸ਼ੇ ਵਾਲਾ ਟੀਕਾ ਲਾ ਰਹੇ ਨੇ।
ਜੀ। ਹਾਂਜੀ। ਦੂਸਰੇ ਪਾਸੇ ਦੇਸ਼ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਏਡਸ ਦੇ ਮਰੀਜ਼ਾਂ ਦੀ ਗਿਣਤੀ ਪੰਜਾਬ ਨਾਲੋਂ ਕਿਤੇ ਘੱਟ ਹੈ। ਕੀ ਪੰਜਾਬ ਦੇ ਲੋਕ ਇਸ ਬਾਰੇ ਜਾਗਰੂਕ ਨਹੀਂ ਜਾਂ ਫਿਰ ਸਰਕਾਰਾਂ ਮਚਲੀਆਂ ਹੋਈਆਂ ਹਨ?
ਦੇਖੋ ਮੈਂ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਆ, ਜਿਹੜੀ ਆਪਾਂ ਇਸ ਵੇਲੇ ਚਰਚਾ ਕਰ ਰਹੇ ਹਾਂ ਕਿ ਜਿਹੜੇ ਏਡਸ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ, ਉਹਦਾ ਕਾਰਨ ਜਿਹੜਾ ਨਸ਼ੇੜੀ ਨੌਜਵਾਨ ਇੱਕੋ ਸੂਈ ਦੇ ਨਾਲ ਟੀਕੇ ਲਾਉਂਦੇ ਨੇ।
ਜੀ
ਮੁੱਖ ਰੂਪ ਦੇ ਵਿੱਚ ਇਹ ਕਾਰਨ ਆ ਪੰਜਾਬ ਦੇ ਵਿੱਚ ਏਡਸ ਦੇ ਮਰੀਜ਼ਾਂ ਦੀ ਜਿਹੜੀ ਗਿਣਤੀ ਵੱਧ ਰਹੀ ਆ। ਪਰੰਤੂ ਇਹ ਜਿਹੜੀ ਨਸ਼ਿਆਂ ਦੀ ਬਿਮਾਰੀ ਆ, ਟੀਕੇ ਲਾਉਣ ਵਾਲੀ, ਜਿਹੜਾ ਮਾਫੀਏ ਦਾ ਟੀਕਾ ਹੈ, ਚਾਹੇ ਉਹ ਦੂਸਰਾ ਚਿੱਟੇ ਦਾ ਟੀਕਾ ਹੈ ਅਤੇ ਚਾਹੇ ਹੈਰੋਇਨ ਦਾ ਟੀਕਾ, ਉਹ ਇਸ ਵੇਲੇ ਸਿਰਫ ਅਤੇ ਸਿਰਫ ਪੰਜਾਬ ਦੇ ਵਿੱਚ ਮਤਲਬ ਹਨੇਰੀ ਵਾਂਗੂ ਵਗੀ ਹੋਈ ਆ।
ਜੀ
ਦੂਸਰੇ ਸੂਬੇ ਆ ਜਿਹੜੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਜਿਹੜੀ ਨਸ਼ਾਖੋਰੀ ਆ ਉਹ ਉਹ ਇਸ ਮੁਕਾਮ 'ਤੇ ਨਹੀਂ ਪਹੁੰਚੀ। ਇਸ ਕਾਰਨ ਉੱਥੇ ਸਰਕਾਰ ਨੇ ਜਿਹੜਾ ਏਡਸ ਦਾ ਦੂਸਰਾ ਕਾਰਨ ਆ, ਜਿਹੜੇ ਨਜਾਇਜ਼ ਸਰੀਰਕ ਸੰਬੰਧ ਨੇ ਜਿਹੜੇ, ਉਹ ਉਹ ਕਾਰਨ ਆ ਜਿਹੜਾ ਉਹ ਲੋਕਾਂ ਨੂੰ ਜਾਗਰੂਕ ਕੀਤਾ, ਉਸ ਬਾਰੇ ਲੋਕ ਚੁਕੰਨੇ ਹੋਏ ਨੇ ਅਤੇ ਉਹਨਾਂ ਸੂਬਿਆਂ ਦੇ ਵਿੱਚ ਇਹ ਜਿਹੜੇ ਏਡਸ ਦੇ ਮਰੀਜ਼ਾਂ ਦੀ ਗਿਣਤੀ ਆ ਉਹਦੇ 'ਚ ਵਾਧਾ ਜਿਹੜਾ ਉਹ ਰੁਕਿਆ ਜਾਂ ਘਟਿਆ।
ਜੀ।
ਹੁਣ ਤੁਸੀਂ ਇੱਕ ਅੰਦਾਜ਼ਾ ਲਾਓ ਕਿ ਦੇਸ਼ ਦੀ, ਜੇ ਅਸੀਂ ਸਮੁੱਚੇ ਦੇਸ਼ ਦੀ ਗੱਲ ਕਰੀਏ, ਸਮੁੱਚੇ ਦੇਸ਼ ਦੇ ਜਿਹੜੇ ਅੰਕੜੇ ਸਾਡੇ ਸਾਹਮਣੇ ਆਏ ਆ, ਉਹਦੇ ਵਿੱਚ ਇਹ ਆ ਕਿ ਹਰ ਸਾਲ ਸੱਤ ਫੀਸਦੀ ਏਡਸ ਦੇ ਮਰੀਜ਼ ਆ ਜਿਹੜੇ ਉਹ ਵੱਧਦੇ ਆ, ਸੱਤ ਫੀਸਦੀ, ਅਤੇ ਪੰਜਾਬ 'ਚ ਇੱਕੀ ਪੁਆਇੰਟ ਇੱਕ ਫੀਸਦੀ।
ਹਾਂਜੀ।
ਸਭ ਤੋਂ ਵੱਧ ਏਡਸ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਉਹ ਪੰਜਾਬ 'ਚ, ਦੋ ਨੰਬਰ 'ਤੇ ਦਿੱਲੀ, ਤਿੰਨ ਨੰਬਰ 'ਤੇ ਮਹਾਰਾਸ਼ਟਰ।
ਹਾਂਜੀ। ਜੀ।
ਸੋ ਇਹ ਜਿਹੜੇ ਸੂਬੇ ਨੇ, ਮਹਾਰਾਸ਼ਟਰ 'ਚ ਚੌਦਾਂ ਫੀਸਦੀ ਦਾ ਵਾਧਾ ਹੋ ਰਿਹਾ ਵਾ ਅਤੇ ਜਿਹੜਾ ਸਾਡੇ ਹੁਣ ਗੁਆਂਢੀ ਸੂਬਾ ਜਿਹੜਾ ਹਿਮਾਚਲ ਦੀ ਅਸੀਂ ਗੱਲ ਕਰ ਲਈਏ, ਉੱਥੇ ਦੋ ਫੀਸਦੀ ਆ।
ਹਾਂਜੀ।
ਹਰਿਆਣੇ ਦੀ ਗੱਲ ਕਰ ਲਈਏ, ਉੱਥੇ ਚਾਰ ਪੁਆਇੰਟ ਪੰਜ ਫੀਸਦੀ ਆ। ਸੋ ਰਾਜਸਥਾਨ ਦੀ ਅਸੀਂ ਗੱਲ ਕਰ ਲਈਏ, ਉੱਥੇ ਤਿੰਨ ਪੁਆਇੰਟ ਅੱਠ ਫੀਸਦੀ ਆ। ਸੋ ਬਾਕੀ ਸਾਰੇ ਜਿਹੜੇ ਸੂਬੇ ਨੇ, ਜੇ ਅਸੀਂ ਮਹਾਰਾਸ਼ਟਰ ਨੂੰ ਛੱਡ ਦਈਏ ਜਿੱਥੇ ਚੌਦਾਂ ਫੀਸਦੀ ਹੈਗੀ ਆ, ਬਾਕੀ ਸਾਰੇ ਸੂਬੇ ਨੇ ਜਿਹੜੀ ਉੱਥੇ ਦਸ ਤੋਂ ਥੱਲੇ ਥੱਲੇ ਆ।
ਹਾਂਜੀ।
ਇਸੇ ਕਾਰਨ ਸਮੁੱਚੇ ਦੇਸ਼ ਦੀ ਜਿਹੜੀ ਏਡਸ ਦੇ ਮਰੀਜ਼ਾਂ ਦੀ ਵਾਧੇ ਦੀ ਗਿਣਤੀ ਆ ਉਹ ਸਿਰਫ ਤੇ ਸਿਰਫ ਸੱਤ ਫੀਸਦੀ ਆ। ਪਰੰਤੂ ਇਹ ਜਿਹੜਾ ਵਾਧਾ ਹੈ ਪੰਜਾਬ ਦਾ ਇੱਕੀ ਪੁਆਇੰਟ ਇੱਕ ਫੀਸਦੀ ਦਾ, ਉਹ ਇਹ ਬਾਖੂਬੀ ਦੱਸਦਾ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇੜੀ ਨੌਜਵਾਨ ਨੇ ਉਹਨਾਂ ਦੀ ਕਿੱਡੀ ਵੱਡੀ ਗਿਣਤੀ ਆ ਅਤੇ ਉਹ ਕਿੰਨੀ ਤੇਜ਼ੀ ਨਾਲ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ।
ਹਾਂਜੀ। ਹਾਂਜੀ।
ਸੋ ਇਸ ਪਾਸੇ ਸਰਕਾਰ ਆ ਜਿਹੜੀ ਉਹ ਹਾਲੇ ਇਸ ਗੱਲ ਨੂੰ ਪ੍ਰਵਾਨ ਕਰਨ ਨੂੰ ਹੀ ਤਿਆਰ ਨਹੀਂ, ਅਤੇ ਸਿਹਤ ਮੰਤਰੀ ਇਹ ਦੱਸ ਰਿਹਾ ਕਿ ਮੈਨੂੰ ਹੁਣੇ ਪਤਾ ਲੱਗਿਆ ਵਾ, ਮੈਂ ਇਹਦੀ ਜਾਂਚ ਕਰਾਊਂਗਾ।
ਜੀ।
ਜਿਹੜੀ ਵਾ ਪਹਿਲਾਂ ਗੱਲ ਕੀਤੀ ਆ ਕਿ ਉਪ ਮੁੱਖ ਮੰਤਰੀ ਕਹਿ ਰਿਹਾ ਪੰਜਾਬ 'ਚ ਨਸ਼ਾ ਹੀ ਨਹੀਂ। ਸੋ ਇਹ ਜਿਹੜਾ ਪੰਜਾਬ ਦੀ ਇੱਕੀ ਪੁਆਇੰਟ ਇੱਕ ਫੀਸਦੀ ਦੀ ਤੇਜ਼ੀ ਆ, ਵਾਧਾ ਜਿਹੜਾ ਹਰ ਸਾਲ ਦਾ, ਸੋ ਇਹ ਬਹੁਤ ਮਤਲਬ ਭਿਆਨਕ ਵੀ ਆ ਅਤੇ ਚਿੰਤਾਜਨਕ ਵੀ ਆ। ਜਿਹੜੇ ਸੂਬੇ ਦੇ ਹਾਕਮ ਨੇ ਉਹਨਾਂ ਨੂੰ ਇਹ ਜਿਹੜੀ ਆਪਣੀ ਫੋਕੀ ਵਡਿਆਈ ਵਾਲੀ ਗੱਲ ਆ ਜਾਂ ਝੂਠ ਬੋਲਣ ਦੀ ਆਦਤ ਆ ਜਿਹੜੀ, ਉਹਨੂੰ ਛੱਡ ਕੇ ਸੱਚ ਨੂੰ ਪ੍ਰਵਾਨ ਕਰਨਾ ਚਾਹੀਦਾ। ਜਦੋਂ ਅਸੀਂ ਸੱਚ ਨੂੰ ਪ੍ਰਵਾਨ ਕਰ ਲਾਂਗੇ ਤੇ ਫਿਰ ਅਸੀਂ ਸਮੱਸਿਆ ਦੇ ਹੱਲ ਵੱਲ ਵੀ ਤੁਰਾਂਗੇ ਕਿ ਆਖਰ ਨੂੰ ਇਹ ਸਮੱਸਿਆ ਜਿਹੜੀ ਖੜ੍ਹੀ ਹੋ ਗਈ ਆ, ਜਿਹੜੀ ਸਾਡੀ ਜਵਾਨੀ ਦੀ ਤਬਾਹੀ ਦਾ ਕਾਰਨ ਬਣ ਰਹੀ ਆ, ਇਹ ਸਮੱਸਿਆ ਦਾ ਹੱਲ ਆ ਜਿਹੜਾ ਉਹ ਕਿਵੇਂ ਕੀਤਾ ਜਾਵੇ।
ਬਿਲਕੁਲ।
ਉਹਦੇ ਸਾਰੇ ਜਿਹੜੇ ਵੱਖੋ ਵੱਖਰੇ ਪਹਿਲੂ ਨੇ, ਚਾਹੇ ਉਹ ਧਾਰਮਿਕ ਪਹਿਲੂ ਆ, ਚਾਹੇ ਉਹ ਪ੍ਰਸ਼ਾਸਨਿਕ ਪੱਧਰ 'ਤੇ ਪਹਿਲੂ ਆ, ਚਾਹੇ ਉਹ ਸਰੀਰਕ ਪੱਧਰ 'ਤੇ ਪਹਿਲੂ ਆ, ਇਹ ਜਿਹੜੇ ਸਾਰੇ ਪਹਿਲੂ ਨੇ ਉਹ ਉਹਨਾਂ ਦੀ ਅਸੀਂ ਵਿਚਾਰ ਚਰਚਾ ਕਰ ਸਕਦੇ ਹਾਂ ਕਿ ਨੌਜਵਾਨ ਪੀੜ੍ਹੀ ਨੂੰ ਇਸ ਪਾਸਿਓਂ ਮੋੜਨ ਦੇ ਲਈ, ਇਸ ਪਾਸੇ ਜਾਗਰੂਕ ਕਰਨ ਦੇ ਲਈ ਕੀ ਕੀ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਸਕਦੇ ਨੇ। ਪਰੰਤੂ ਜੋ ਸਰਕਾਰ ਹਾਲੇ ਮੰਨਣ ਲਈ ਤਿਆਰ ਨਹੀਂ ਤੇ ਉਪਰਾਲੇ ਕਿਹਨੇ ਸ਼ੁਰੂ ਕਰਨੇ ਆ?
ਜੀ। ਕੀ ਪੰਜਾਬ ਹੁਣ ਸੱਚੀ ਮੁੱਚੀ ਬਲਦੇ ਸਿਵਿਆਂ ਦੇ ਰਾਹ ਪੈ ਚੁੱਕਾ ਹੈ? ਤੇ ਇਸੇ ਗੱਲ ਦੇ ਮੱਦੇਨਜ਼ਰ ਹੀ ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾ ਐਲਾਨ ਇਹ ਕੀਤਾ ਸੀ ਕਿ ਪੰਜਾਬ 'ਚ ਉਹ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਨਸ਼ੇ ਖਤਮ ਕਰ ਦੇਣਗੇ।
ਦੇਖੋ ਮੈਂ ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਆ ਕਿ ਕੀ ਪੰਜਾਬ ਹੁਣ ਸੱਚੀ ਮੁੱਚੀ ਬਲਦੇ ਸਿਵਿਆਂ ਦਾ ਸੂਬਾ ਬਣ ਚੁੱਕਾ, ਬੜੀ ਭਿਆਨਕ ਦੁਖਦਾਈ ਇਹ ਜਿਹੜਾ ਤੱਥ ਹੈ, ਇਹ ਪੂਰਨ ਰੂਪ ਵਿੱਚ ਸੱਚ ਹੈ।
ਜੀ।
ਮੈਂ ਇਸ ਗੱਲ ਦਾ ਮਤਲਬ ਆਪਣੇ ਦਰਸ਼ਕਾਂ ਦੇ ਸਾਹਮਣੇ ਦਾਅਵਾ ਕਰਦਾ ਕਿ ਮੈਂ ਜਿਹੜੇ ਅੰਕੜੇ ਆ, ਇਹ ਇਹ ਅੰਕੜੇ ਨੇ ਜਿਹੜੇ ਇਹ ਮਤਲਬ ਰਿਕਾਰਡ ਕੀਤੇ ਹੋਏ ਅੰਕੜੇ ਨੇ ਜਿਹੜੇ ਸੱਚੇ ਨੇ। ਸੁਖਬੀਰ ਬਾਦਲ ਉਹਨਾਂ ਨੂੰ ਮੰਨਦਾ ਜਾਂ ਨਹੀਂ ਮੰਨਦਾ, ਇਹ ਇਹ ਉਹਦੀ ਮਰਜ਼ੀ ਆ, ਪਰੰਤੂ ਇਹ ਅੰਕੜੇ ਸੱਚੇ ਨੇ ਕਿ ਪੰਜਾਬ ਦੇ ਵਿੱਚ ਹਰ ਅੱਠ ਘੰਟਿਆਂ ਬਾਅਦ ਤਿੰਨ ਨਸ਼ੇੜੀ ਨੌਜਵਾਨਾਂ ਦੀ ਮੌਤ ਹੋ ਰਹੀ ਆ।
ਜੀ।
ਪੰਜਾਬ 'ਚ ਹਰ ਚੜ੍ਹਦੇ ਸੂਰਜ ਦੋ ਕਿਸਾਨ ਜਾਂ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਕਾਰਨ, ਆਰਥਿਕ ਤੰਗੀ ਦੀ ਮਾਰ ਕਾਰਨ ਖੁਦਕੁਸ਼ੀਆਂ ਕਰ ਰਹੇ ਨੇ।
ਹਾਂਜੀ।
ਪੰਜਾਬ ਦੇ ਵਿੱਚ ਹਰ ਚਾਰ ਦਿਨਾਂ 'ਚ ਹਰ ਚਾਰ ਦਿਨਾਂ 'ਚ ਪੰਜ ਵਿਅਕਤੀ ਨੇ ਜਿਹੜੇ ਉਹ ਕੈਂਸਰ, ਕਾਲਾ ਪੀਲੀਆ ਤੇ ਏਡਜ਼ ਵਰਗੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਪੰਜਾਬ 'ਚ ਹਰ ਦਿਨ ਹਰ ਦਿਨ ਸਤਾਰਾਂ ਮੌਤਾਂ ਨੇ ਜਿਹੜੀਆਂ ਉਹ ਹਾਦਸਿਆਂ ਕਾਰਨ ਵਾਪਰ ਰਹੀਆਂ ਨੇ, ਹਾਦਸਿਆਂ ਕਾਰਨ ਹੋ ਰਹੀਆਂ ਨੇ।
ਜੀ। ਜੀ।
ਉਹ ਵੀ ਜਿਹੜੀ ਅਸੀਂ ਗੱਲ ਕਰਦੇ ਸੀ ਕੱਲ੍ਹ ਕਿ ਜਿਹੜੀ ਸੜਕਾਂ 'ਤੇ ਮੌਤ ਨੱਚਦੀ ਆ, ਉਹ ਚਾਹੇ ਔਰਬਿਟ ਬੱਸ ਦੇ ਰੂਪ 'ਚ ਆ, ਚਾਹੇ ਬਾਦਲਾਂ ਦੀ ਡੱਬ ਵਾਲੀ ਦੇ ਬੱਸ ਦੇ ਰੂਪ 'ਚ ਆ, ਚਾਹੇ ਜੁਝਾਰ ਦੇ ਰੂਪ 'ਚ ਆ, ਉਹ ਜਿਹੜੀ ਸੜਕਾਂ 'ਤੇ ਨੱਚਦੀ ਮੌਤ ਆ, ਉਹ ਵੀ ਰੋਜ਼ਾਨਾ ਸਤਾਰਾਂ ਜਿਹੜੀਆਂ ਜ਼ਿੰਦਗੀਆਂ ਨੇ ਉਹ ਸੜਕਾਂ 'ਤੇ ਉਹਦੀ ਭੇਟ ਆ ਜਿਹੜੇ ਉਹ ਚੜ੍ਹ ਰਹੀਆਂ ਨੇ। ਸੋ ਜਦੋਂ ਪੰਜਾਬ ਦੇ ਵਿੱਚ ਨਸ਼ਿਆਂ ਕਾਰਨ, ਨਸ਼ਿਆਂ ਦੇ ਕਾਰਨ ਲੱਗਣ ਵਾਲੀਆਂ ਬਿਮਾਰੀਆਂ ਕਾਰਨ, ਕਰਜ਼ੇ ਕਾਰਨ ਅਤੇ ਜਿਹੜੇ ਪੈਸਾ ਕਮਾਉਣ ਵਾਲੇ ਕਿ ਆਪਣੇ ਟਰਾਂਸਪੋਰਟ ਮਾਫੀਆ, ਉਹਦੇ ਕਾਰਨ ਜਿਹੜੀ ਸੜਕਾਂ 'ਤੇ ਮੌਤ ਹੋ ਰਹੀ ਆ, ਸੋ ਇਹ ਗਿਣਤੀ ਇੰਨੀ ਭਿਆਨਕ ਤੇਜ਼ੀ ਦੇ ਨਾਲ ਵੱਧ ਰਹੀ ਆ ਅਤੇ ਜਿਸ ਕਾਰਨ ਅਸੀਂ ਇਹ ਕਹਿਣ ਲਈ ਮਜਬੂਰ ਹਾਂ ਕਿ ਪੰਜਾਬ ਆ ਜਿਹੜਾ ਉਹ ਬਲਦੇ ਸਿਵਿਆਂ ਦਾ ਸੂਬਾ ਬਣ ਚੁੱਕਿਆ।
ਹਾਂਜੀ।
ਜਿਹੜਾ ਪੰਜਾਬ ਕਦੇ ਗੁਰੂਆਂ ਦੇ ਨਾਮ ਵੱਸਦਾ ਸੀ, ਜਿਹੜਾ ਹੱਸਦਾ ਵਸਦਾ ਪੰਜਾਬ ਸੀ, ਜਿਹਨੂੰ ਅਸੀਂ ਫੁੱਲਾਂ ਦੇ ਵਿੱਚੋਂ ਗੁਲਾਬ ਦੀ ਤੁਲਨਾ ਦਿੰਦੇ ਸੀਗੇ, ਅਤੇ ਉਹ ਪੰਜਾਬ ਆ ਜਿਹੜਾ ਅੱਜ ਬਲਦੇ ਸਿਵਿਆਂ ਦਾ ਸੂਬਾ ਬਣ ਚੁੱਕਾ।
ਹਾਂਜੀ।
ਸੋ ਇਸ ਗੱਲ ਦੇ ਵਿੱਚ ਕੋਈ ਦੋ ਰਹਿਮਾ ਨਹੀਂ। ਸੋ ਜਿਹੜੀ ਗੱਲ ਤੁਸੀਂ ਅਗਲੀ ਕੀਤੀ ਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹਨੇ ਪੰਜਾਬ ਦੀ ਕਮਜ਼ੋਰ ਰਗ ਆ ਜਿਹੜੀ ਉਹਨੂੰ ਫੜਿਆ ਕਿ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇ ਕੋਈ ਮਾਪੇ ਦੁਖੀ ਨੇ ਉਹ ਨਸ਼ਿਆਂ ਤੋਂ, ਕਿ ਉਹ ਹਰ ਮਾਪੇ ਅੱਜ ਕੱਲ੍ਹ ਇਕਲੌਤੇ ਇਕਲੌਤੇ ਮੁੰਡੇ ਨੇ ਅਤੇ ਉਹ ਨਸ਼ਿਆਂ ਦੇ ਰਾਹ ਪਏ ਹੋਏ ਨੇ।
ਹਾਂਜੀ। ਜੀ। ਹਾਂਜੀ।
ਬੜਾ ਉਹਨਾਂ ਦੀ ਬੁਢਾਪੇ ਦੀ ਡੰਗੋਰੀ, ਉਹਨਾਂ ਨੂੰ ਆਪਣੀ ਬੁਢਾਪੇ ਦੀ ਡੰਗੋਰੀ ਦਾ ਫਿਕਰ ਆ। ਦੂਸਰੇ ਪਾਸੇ ਜਿਹੜੀ ਗੱਲ ਕੀਤੀ ਜਾ ਰਹੀ ਆ ਕਿ ਨਸ਼ੇੜੀ ਨੌਜਵਾਨਾਂ ਦੀ ਗਿਣਤੀ ਇੰਨੀ ਤੇਜ਼ੀ ਨਾਲ ਵੱਧ ਰਹੀ ਆ, ਅਤੇ ਜੇ ਅਸੀਂ ਗੱਲ ਕਰੀਏ ਉਹ ਕਿਹਾ ਜਾਂਦਾ ਕਿ ਪੰਦਰਾਂ ਸਾਲਾਂ ਬਾਅਦ ਪੰਜਾਬ ਦੀ ਧਰਤੀ 'ਤੇ ਦਾਦੇ ਅਤੇ ਪੋਤੇ ਦਾ ਰਿਸ਼ਤਾ ਵੀ ਖਤਮ ਹੋ ਸਕਦਾ।
ਹਾਂਜੀ।
ਸੋ ਇਹ ਭਿਆਨਕ ਸਥਿਤੀ ਦੇ ਵਿੱਚੋਂ ਪੰਜਾਬ ਆ ਜਿਹੜਾ ਉਹ ਗੁਜ਼ਰ ਰਿਹਾ, ਬਲਦੇ ਸਿਵਿਆਂ ਦਾ ਸੂਬਾ ਬਣ ਗਿਆ। ਅਤੇ ਕੈਪਟਨ ਅਮਰਿੰਦਰ ਸਿੰਘ ਨੇ ਉਹ ਠੀਕ ਹੈ ਕਿ ਉਹਨੇ ਇਹ ਪੰਜਾਬ ਦੀ ਜਿਹੜੀ ਦੁੱਖ ਦੀ ਰਗ ਆ, ਅੱਜ ਹਰ ਮਾਪਾ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੇ ਜਿਹੜੇ ਉਹ ਖਤਮ ਹੋ ਜਾਣ, ਬਾਕੀ ਚਾਹੇ ਜੋ ਮਰਜ਼ੀ ਹੁੰਦਾ ਰਹੇ।
ਹਾਂਜੀ।
ਸੋ ਉਹਨੇ ਜਿਹੜੀ ਇਹ ਗੱਲ ਕੀਤੀ ਆ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਇਹ ਪੰਜਾਬ ਨੂੰ ਨਸ਼ਾ ਮੁਕਤ ਕਰ ਦੂੰਗਾ, ਉਸ ਗੱਲ ਦਾ ਪ੍ਰਭਾਵ ਆ ਜਿਹੜਾ ਉਹ ਤੁਹਾਨੂੰ ਹਰ ਪੰਜਾਬੀ ਦੇ ਮਤਲਬ ਹਿਰਦੇ 'ਚੋਂ ਉਹਦੀ ਆਵਾਜ਼ ਜ਼ਰੂਰ ਸੁਣਾਈ ਦਊਗੀ। ਸੋ ਪੰਜਾਬ ਨੂੰ ਇਸ ਵੇਲੇ ਨਸ਼ੇ ਅਤੇ ਨਸ਼ਿਆਂ ਕਾਰਨ ਜਿਹੜੀਆਂ ਹੁਣ ਬਿਮਾਰੀਆਂ ਨੇ ਉਹਨਾਂ ਤੋਂ ਬਚਾਉਣਾ ਸਭ ਤੋਂ ਪਹਿਲੀ ਅਤੇ ਵੱਡੀ ਲੋੜ ਹੈ।
ਜੋ ਏਡਸ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ, ਉਹ ਏਡਸ ਬਾਰੇ ਜਾਗਰੂਕਤਾ ਤੇ ਜਾਣਕਾਰੀ ਨਾ ਹੋਣ ਕਰਕੇ ਹੈ ਜਾਂ ਫਿਰ ਕੀ ਵਜ੍ਹਾ ਹੈ? ਤੇ ਦੂਸਰੇ ਪਾਸੇ ਨਸ਼ਿਆਂ ਦੇ ਕਾਰਨ ਉਹ ਕਿਹੜੀਆਂ ਬਿਮਾਰੀਆਂ ਹਨ ਜੋ ਪੰਜਾਬ ਨੂੰ ਇਸ ਟਾਈਮ ਬਲਦੇ ਸਿਵਿਆਂ ਵੱਲ ਲੈ ਕੇ ਜਾ ਰਹੀਆਂ ਹਨ?
ਦੇਖੋ ਵੀ ਜਿਹੜਾ ਤੁਸੀਂ ਸਾਡਾ ਸਵਾਲ ਦਾ ਪਹਿਲਾ ਹਿੱਸਾ ਕਿ ਏਡਸ ਜਿਹੜਾ ਨਿਰੰਤਰ ਫੈਲ ਰਿਹਾ, ਉਹਦੇ ਫੈਲਣ ਦੇ ਪਿੱਛੇ ਕਾਰਨ ਕੀ ਆ ਕਿ ਲੋਕਾਂ ਨੂੰ ਇਸ ਸੰਬੰਧੀ ਜਾਗਰੂਕਤਾ ਨਹੀਂ, ਉਹਨਾਂ ਨੂੰ ਇਸ ਸੰਬੰਧੀ ਜਾਣਕਾਰੀ ਨਹੀਂ। ਪਰੰਤੂ ਜਿਸ ਸਮੱਸਿਆ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਸਮੱਸਿਆ ਇਹ ਆ ਕਿ ਨਸ਼ੇੜੀ ਨੌਜਵਾਨ ਨੇ ਜਿਹੜੇ ਉਹ ਇੱਕੋ ਸੂਈ ਦੇ ਨਾਲ ਟੀਕੇ ਨੇ ਜਿਹੜੇ ਉਹ ਲਾਉਂਦੇ ਰਹਿੰਦੇ ਨੇ, ਉਹਦੇ ਕਾਰਨ ਉਹ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ।
ਹਾਂਜੀ।
ਏਡਸ ਦਾ ਮਰੀਜ਼ ਆ ਜਿਹੜਾ ਉਹ ਉਹ ਇਕੱਲਾ ਨਹੀਂ ਤਬਾਹ ਹੁੰਦਾ, ਉਹ ਆਪਣੇ ਨਾਲ ਆਪਣੇ ਪਰਿਵਾਰ ਨੂੰ ਵੀ ਤਬਾਹੀ ਵੱਲ ਲੈ ਕੇ ਜਾਂਦਾ ਵਾ।
ਹਾਂਜੀ। ਜੀ।
ਸੋ ਇਹ ਜਿਹੜਾ ਦੂਸਰਾ ਜਿਹੜਾ ਕਾਰਨ ਹੈਗਾ ਉਹ ਉਹ ਉਸ ਬਾਰੇ ਤਾਂ ਲੋਕਾਂ ਨੂੰ ਜਾਣਕਾਰੀ ਆ ਜਿਹੜੀ ਉਹ ਹੈਗੀ ਆ, ਪਰੰਤੂ ਇਹ ਜਿਹੜੇ ਨਸ਼ੇੜੀ ਨੌਜਵਾਨ ਨੇ ਇਹਨਾਂ ਨੂੰ ਚਾਹੇ ਜਾਣਕਾਰੀ ਵੀ ਹੋਵੇ ਕਿ ਇਹ ਇੱਕ ਸੂਈ ਵਰਤਣੀ ਆ ਜਿਹੜੀ ਇਹ ਖਤਰਨਾਕ ਆ, ਜਿਹੜਾ ਬੰਦਾ ਪਹਿਲਾਂ ਹੀ ਨਸ਼ਾ ਵਰਤ ਕੇ ਮੌਤ ਨੂੰ ਗਲੇ ਲਾ ਰਿਹਾ, ਉਹਨੂੰ ਪਤਾ ਕਿ ਮੈਂ ਆਹ ਨਸ਼ਾ ਵਰਤ ਰਿਹਾ ਅਤੇ ਮੈਂ ਮੌਤ ਨੂੰ ਗਲੇ ਲਾ ਰਿਹਾ, ਉਹ ਫਿਰ ਨਹੀਂ ਹਟ ਰਿਹਾ,
ਹਾਂਜੀ। ਬਿਲਕੁਲ, ਕਿਉਂਕਿ ਉਹ ਮਾਨਸਿਕ ਤੌਰ ਤੇ ਹੀ ਨਹੀਂ।
ਮਾਨਸਿਕ ਤੌਰ 'ਤੇ ਬਿਮਾਰ ਹੈ। ਸੋ ਉਹ ਵਿਅਕਤੀ ਆ ਜਿਹੜਾ ਉਹਨੂੰ ਕਿਸੇ ਗੱਲ ਦੀ ਅਸੀਂ ਜਾਣਕਾਰੀ ਕੀ ਦੇ ਸਕਦੇ ਹਾਂ? ਉਹਨੂੰ ਅਸੀਂ ਕਹਿ ਦਈਏ ਵੀ ਬਈ ਤੁਸੀਂ ਜੇ ਤੁਸੀਂ ਨਸ਼ਾ ਕਰਦੇ ਹੋ, ਟੀਕੇ ਲਾਉਂਦੇ ਹੋ ਤਾਂ ਆਪੋ ਆਪਣੀ ਸਿਰਿੰਜ ਵਰਤੋ, ਉਹਨਾਂ ਦੀ ਸਿਹਤ 'ਤੇ ਇਸ ਗੱਲ ਦੀ ਜਾਣਕਾਰੀ ਦਾ ਕੋਈ ਅਸਰ ਨਹੀਂ ਹੋਣਾ, ਕਿਉਂਕਿ ਉਹਨਾਂ ਨੂੰ ਤਾਂ ਜਦੋਂ ਤੋੜ ਲੱਗਦੀ ਆ, ਜਿੱਥੇ ਉਹਨਾਂ ਨੂੰ ਨਸ਼ਾ ਮਿਲਦਾ, ਜਿੱਥੇ ਉਹਨਾਂ ਨੂੰ ਸਿਰਿੰਜ ਮਿਲਦੀ ਆ, ਜਿਹੋ ਜਿਹੀ ਮਿਲਦੀ ਆ, ਉਹਨਾਂ ਨੇ ਉਹ ਵਰਤ ਕੇ ਆਪਣੀ ਜਿਹੜੀ ਤੋੜ ਆ ਉਹ ਖਤਮ ਕਰਨੀ ਆ।
ਹਾਂਜੀ।
ਸੋ ਦੂਸਰੇ ਪਾਸੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਨਸ਼ਿਆਂ ਦੇ ਕਾਰਨ ਇਹ ਇਕੱਲੀ ਏਡਸ ਆ ਜਿਹੜੀ ਇਹ ਇਹ ਇਹੀ ਨਹੀਂ, ਉਹ ਤੋਂ ਇਲਾਵਾ ਕਾਲਾ ਪੀਲੀਆ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਹੋ ਰਿਹਾ।
ਹਾਂਜੀ।
ਅਤੇ ਪਾਗਲਪਣ ਦਾ ਜਿਹੜਾ ਦੌਰਾ ਵਾ, ਪਾਗਲ ਹੋਣਾ ਜਿਹੜਾ, ਉਹ ਵੀ ਇਸ ਨਸ਼ੇ ਨਸ਼ਿਆਂ ਦੀ ਬਹੁਤਾਤ ਦੇ ਕਾਰਨ ਸਾਡੇ ਮਤਲਬ ਜਿਹੜੇ ਅੰਕੜੇ ਆਏ ਆ ਸਾਡੇ ਕੋਲ ਕਿ ਹਰ ਪੰਜਾਂ ਦਿਨਾਂ ਦੇ ਵਿੱਚ ਅੱਠ ਨੌਜਵਾਨ ਮੁੰਡੇ ਜਿਹੜੇ ਨਸ਼ੇੜੀ ਨੇ, ਉਹਨਾਂ ਨੂੰ ਪਾਗਲਖਾਨਿਆਂ ਦੇ ਵਿੱਚ ਦਾਖਲ ਕਰਾਉਣ ਦੀ ਨੌਬਤ ਆ ਚੁੱਕੀ ਹੈ। ਰਿਸ਼ਤੇ ਤਿੜਕ ਚੁੱਕੇ ਨੇ, ਉਹਨਾਂ ਲਈ ਨਾ ਕੋਈ ਮਾਂ ਬਾਪ ਨਾ ਕੋਈ ਬਾਪ ਹੈ। ਨਸ਼ੇ ਦੀ ਤੋੜ 'ਚ ਉਹ ਆਪਣੇ ਬਾਪ ਦਾ ਵੀ ਕਤਲ ਕਰ ਸਕਦੇ, ਆਪਣੀ ਮਾਂ ਦਾ ਵੀ ਕਰ ਸਕਦੇ।
ਹਾਂਜੀ।
ਉਹਨਾਂ ਤੋਂ ਕਿਸੇ ਵੀ ਗੱਲ, ਮਾੜੀ ਤੋਂ ਮਾੜੀ ਗੱਲ ਦੀ ਅਸੀਂ ਉਮੀਦ ਰੱਖਦੇ ਹਾਂ, ਕਿਉਂਕਿ ਉਹ ਮਾਨਸਿਕ ਰੂਪ ਦੇ ਵਿੱਚ ਬਿਮਾਰ ਨੇ।
ਜੀ।
ਸੋ ਇਹ ਸਾਰਾ ਕੁਝ ਆ ਜਿਹੜਾ ਕੁੱਲ ਮਿਲਾ ਕੇ ਅਸੀਂ ਜਿਹੜੀ ਗੱਲ ਕਰਦੇ ਹਾਂ ਕਿ ਨਸ਼ੇ ਨੇ ਜਿਹੜੇ ਇਹ ਆਖਰ ਨੂੰ ਅੰਤ ਜਿਹੜਾ ਉਹ ਸਿਵੇ ਹੀ ਨੇ।
ਜੀ।
ਸੋ ਪੰਜਾਬ ਦੇ ਵਿੱਚ ਅਸੀਂ ਜੇ ਚਾਹੁੰਦੇ ਹਾਂ, ਚਾਹੇ ਉਹ ਏਡਜ਼ ਦੀ ਗੱਲ ਕਰ ਲਈਏ, ਚਾਹੇ ਕਾਲੇ ਪੀਲੇ ਦੀ ਗੱਲ ਕਰ ਲਈਏ, ਚਾਹੇ ਇਹ ਪਾਗਲਪਣ ਵਾਲੀ ਗੱਲ ਕਰ ਲਈਏ, ਇਹਨਾਂ ਦੀ ਮਾਂ ਨਸ਼ੇ ਨੇ।
ਜੀ।
ਸੋ ਜਦੋਂ ਤੱਕ ਮਾਂ ਨੂੰ ਨਹੀਂ ਮਾਰਿਆ ਜਾਂਦਾ, ਉਦੋਂ ਤੱਕ ਇਹ ਬਿਮਾਰੀਆਂ ਨੇ ਜਿਹੜੀਆਂ ਇਹਨਾਂ 'ਤੇ ਕਾਬੂ ਨਹੀਂ ਪਾਇਆ ਜਾ ਸਕਦਾ।
ਜੀ।
ਸੋ ਸਰਕਾਰ ਨੂੰ ਅਤੇ ਸਮਾਜ ਨੂੰ ਦੋਨਾਂ ਨੂੰ ਮਿਲ ਕੇ ਇਸ ਪਾਸੇ ਕੰਮ ਕਰਨਾ ਪਊਗਾ। ਅਸੀਂ ਨਿਰੰਤਰ ਕਿੰਨੇ ਸਾਲਾਂ ਤੋਂ ਇਹ ਲੜਾਈ ਆ ਪੰਜਾਬ 'ਚ ਲੜ ਰਹੇ ਹਾਂ, ਪਰੰਤੂ ਕਿਉਂਕਿ ਸਰਕਾਰ ਆ ਜਿਹੜੀ ਉਹਦੀ ਨੀਅਤ ਮਾੜੀ ਆ ਅਤੇ ਉਹਦੀ ਨੀਤੀ ਵੀ ਮਾੜੀ ਆ, ਉਹ ਜਿਹੜਾ ਨਸ਼ਾ ਮਾਫੀਆ ਉਹਨੂੰ ਸਰਪ੍ਰਸਤੀ ਦਿੰਦੀ ਆ, ਉਹਦੇ ਨਾਲ ਭਾਈਵਾਲੀ ਤੱਕ ਬਣਾਈ ਬੈਠੀ ਆ।
ਜੀ। ਹਾਂਜੀ। ਹਾਂਜੀ।
ਸੋ ਇਸ ਕਾਰਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਤਰਾਸਦੀਆਂ ਹੋ ਰਹੀਆਂ। ਤੁਸੀਂ ਅੰਦਾਜ਼ਾ ਲਾਓ ਕਿ ਨਸ਼ਾ ਮਾਫੀਆ ਜਿਹੜਾ ਅੱਜ ਕੱਲ੍ਹ ਅਬੋਹਰ ਕਾਂਡ ਆ ਜਿਹੜਾ, ਕਿ ਇੱਕ ਵਿਅਕਤੀ ਨੂੰ ਉਹਦੀਆਂ ਲੱਤਾਂ ਵੀ ਚੀਰ ਦੇਣੀਆਂ, ਉਹਦੀਆਂ ਬਾਹਾਂ ਵੀ ਚੀਰ ਦੇਣੀਆਂ, ਮਤਲਬ ਇੰਨਾ ਵਹਿਸ਼ੀਆਨਾ ਸੁਭਾਅ ਆ ਜਿਹੜਾ ਉਹ ਪੰਜਾਬ 'ਚ ਇਹ ਇਹ ਨਸ਼ਿਆਂ ਕਾਰਨ ਪੈਦਾ ਹੋ ਗਿਆ ਕਿ ਮਤਲਬ ਸੁਣ ਕੇ ਇਸ ਗੱਲ ਦੀ ਦਹਿਸ਼ਤ ਆਉਂਦੀ ਆ।
ਹਾਂਜੀ।
ਸੋ ਨਸ਼ੇ ਨੇ ਜਿਹੜੇ ਇਹ ਸਿਵਾਏ ਤਬਾਹੀ ਤੋਂ, ਸਿਵਾਏ ਮੌਤ ਤੋਂ ਇਹਨਾਂ ਦਾ ਹੋਰ ਕੋਈ ਅੰਤ ਹੀ ਨਹੀਂ, ਇਹੀ ਅੰਤ ਆ।
ਜੀ।
ਪਰੰਤੂ ਜਦੋਂ ਤੱਕ ਸਰਕਾਰ ਅਤੇ ਸਮਾਜ ਦੋਨੇ ਮਿਲ ਕੇ ਨਸ਼ਿਆਂ ਵਿਰੁੱਧ ਜੰਗ ਨਹੀਂ ਲੜਦੇ, ਉਦੋਂ ਤੱਕ ਅਸੀਂ ਨਸ਼ਿਆਂ ਨੂੰ ਕਾਬੂ ਨਹੀਂ ਪਾ ਸਕਦੇ, ਅਤੇ ਜਦੋਂ ਤੱਕ ਅਸੀਂ ਨਸ਼ਿਆਂ ਨੂੰ ਕਾਬੂ ਨਹੀਂ ਪਾ ਸਕਦੇ, ਉਦੋਂ ਤੱਕ ਨਸ਼ਿਆਂ ਕਾਰਨ ਇਹ ਜਿਹੜੀਆਂ ਬਿਮਾਰੀਆਂ ਦੀ ਮੈਂ ਗੱਲ ਕੀਤੀ ਹੈ, ਚਾਹੇ ਉਹ ਏਡਸ ਦੀ ਆ, ਚਾਹੇ ਕਾਲੇ ਪੀਲੀਏ ਦੀ ਆ, ਚਾਹੇ ਪਾਗਲਪਨ ਦੇ ਦੌਰੇ ਦੀ ਆ, ਚਾਹੇ ਖੂਨ ਘੱਟ ਹੋਣ ਦੀ ਆ, ਸੋ ਇਹ ਸਾਰਾ ਕੁਝ ਆ ਜਿਹੜਾ ਇਹ ਨਿਰੰਤਰ ਜਾਰੀ ਰਹੂਗਾ। ਅਤੇ ਇਹ ਜਿਹੜੀ ਗੁਰੂਆਂ ਦੀ ਧਰਤੀ ਆ, ਇਹ ਬਿਨਾਂ ਸ਼ੱਕ ਜਿਹੜੀ ਅਸੀਂ ਗੱਲ ਕੀਤੀ ਆ ਕਿ ਇਹ ਬਲਦੇ ਸਿਵਿਆਂ ਦੀ ਧਰਤੀ ਰਹੂਗੀ ਜਦੋਂ ਤੱਕ ਸਰਕਾਰ ਅਤੇ ਸਮਾਜ ਦੋਨੇ ਡਟ ਕੇ ਇਸ ਦੈਂਤ ਵਿਰੁੱਧ, ਨਸ਼ਿਆਂ ਦੇ ਦੈਂਤ ਵਿਰੁੱਧ ਲੜਾਈ ਨਹੀਂ ਲੜਦੇ ਅਤੇ ਇਹਨੂੰ ਕਾਬੂ 'ਚ ਨਹੀਂ ਪਾਉਂਦੇ, ਇਸ ਜਿੰਨ ਨੂੰ ਬੋਤਲ ਦੇ ਵਿੱਚ ਬੰਦ ਨਹੀਂ ਕਰਦੇ।
ਜੇ ਪੰਜਾਬ ਦੇ ਲੋਕ ਜਾਂ ਸੱਤਾਧਾਰੀ ਧਿਰ ਪੰਜਾਬ ਦੇ ਵਿੱਚੋਂ ਨਸ਼ਾ ਮਾਫੀਏ ਦਾ ਸਫਾਇਆ ਕਰ ਦਿੰਦੀ ਹੈ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਬਾਕੀ ਮਾਫੀਆ ਨੂੰ ਨੱਥ ਪੈ ਸਕਦੀ ਹੈ?
ਦੇਖੋ ਵੀ ਮੈਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਆ ਕਿ ਨਸ਼ਾ ਜਿਹੜਾ ਉਹ ਇਸ ਵੇਲੇ ਜਿੰਨੀਆਂ ਵੀ ਬੁਰਾਈਆਂ ਨੇ ਪੰਜਾਬ ਦੇ ਵਿੱਚ, ਜਿੰਨੀਆਂ ਵੀ ਬੁਰਾਈਆਂ ਨੇ, ਉਹਨਾਂ ਸਾਰਿਆਂ ਦੀ ਮਾਂ।
ਜੀ।
ਸੋ ਜਦੋਂ ਅਸੀਂ ਚੋਰ ਦੀ ਮਾਂ ਨੂੰ ਮਾਰ ਲਵਾਂਗੇ ਤਾਂ ਚੋਰ ਪੈਦਾ ਹੋਣੇ ਆਪਣੇ ਆਪ ਬੰਦ ਹੋ ਜਾਣਗੇ।
ਹਾਂਜੀ।
ਅੱਜ ਜੇ ਅਸੀਂ ਗੱਲ ਕਰਦੇ ਹਾਂ ਕਿ ਜੇ ਪੰਜਾਬ ਇਸ ਵੇਲੇ ਤਬਾਹੀ ਦੀ ਖੱਡ ਵਿੱਚ ਜਾ ਰਿਹਾ ਤੇ ਉਹਦੇ ਪਿੱਛੇ ਕਾਰਨ ਕੀ ਆ ਕਿ ਜਿਹੜੀ ਸਾਡੇ ਭ੍ਰਿਸ਼ਟ ਸਿਆਸੀ ਆਗੂ ਆ, ਭ੍ਰਿਸ਼ਟ ਅਫਸਰਸ਼ਾਹੀ ਆ ਤੇ ਮਾਫੀਆ, ਇਹਨਾਂ ਤਿੰਨਾਂ ਦੀ ਜਿਹੜੀ ਤਿੱਕੜੀ ਆ ਇਹ ਇਕੱਠੀ ਹੋ ਗਈ ਆ।
ਹਾਂਜੀ। ਹਾਂਜੀ।
ਸੋ ਜਦ ਇਹਨਾਂ ਦੀ ਤਿੱਕੜੀ ਦੇ ਇਕੱਠੇ ਹੋਣ ਕਾਰਨ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਨਹੀਂ ਰੁਕ ਰਿਹਾ, ਨਸ਼ਾ ਦਿਨੋਂ ਦਿਨ ਵੱਧ ਰਿਹਾ ਵਾ। ਪੰਜਾਬ ਦੇ ਵਿੱਚ ਜਿਹੜੇ ਬਾਕੀ ਮਾਫੀਏ ਨੇ ਉਹਨਾਂ ਉਹ ਵੀ ਦਿਨੋਂ ਦਿਨ ਸ਼ਕਤੀਸ਼ਾਲੀ ਹੋ ਰਹੇ ਨੇ, ਚਾਹੇ ਉਹ ਭੂਮੀ ਮਾਫੀਆ ਵਾ, ਚਾਹੇ ਉਹ ਰੇਤ ਬਜਰੀ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ, ਚਾਹੇ ਸਿੱਖਿਆ ਮਾਫੀਆ, ਚਾਹੇ ਸਿਹਤ ਮਾਫੀਆ, ਜਿੰਨੇ ਵੀ ਮਾਫੀਏ ਮਤਲਬ ਪੰਜਾਬ ਦੇ ਵਿੱਚ ਇਸ ਵੇਲੇ ਸਰਗਰਮ ਨੇ ਤੇ ਲੋਕਾਂ ਦੀ ਲੁੱਟ ਖਸੁੱਟ ਮਾਨਸਿਕ ਰੂਪ ਵਿੱਚ ਵੀ ਹੋ ਰਹੀ ਆ, ਸਰੀਰਕ ਰੂਪ ਵਿੱਚ ਵੀ ਹੋ ਰਹੀ ਆ ਤੇ ਆਰਥਿਕ ਰੂਪ ਵਿੱਚ ਵੀ ਹੋ ਰਹੀ ਆ। ਸੋ ਉਹ ਸਾਰੇ ਮਾਫੀਏ ਨੇ ਜਿਹੜੇ, ਉਹਨਾਂ ਦੀਆਂ ਕਿਤੇ ਨਾ ਕਿਤੇ ਆ ਕੇ ਕੁੰਡੀਆਂ ਨੇ ਉਹ ਅਖੀਰ ਨੂੰ ਨਸ਼ਾ ਮਾਫੀਆ ਨਾਲ ਜ਼ਰੂਰ ਜੁੜਦੀਆਂ ਨੇ, ਕਿਉਂਕਿ ਗੁੰਡਿਆਂ ਦੀ ਮਦਦ ਤੋਂ ਬਿਨਾਂ ਕੋਈ ਵੀ ਮਾਫੀਆ ਜਿਹੜਾ ਉਹ ਉਹ ਵੱਧ ਫੁੱਲ ਨਹੀਂ ਸਕਦਾ, ਸ਼ਕਤੀਸ਼ਾਲੀ ਨਹੀਂ ਹੋ ਸਕਦਾ।
ਹਾਂਜੀ। ਹਾਂਜੀ।
ਸੋ ਇਹਨਾਂ ਸਾਰਿਆਂ ਦੀ ਜਿਹੜੀਆਂ ਮਤਲਬ ਉਹ ਜੋੜ ਨੇ ਉਹ ਆ ਕੇ ਨਸ਼ਾ ਮਾਫੀਆ ਦੇ ਨਾਲ ਜੁੜਦੇ ਨੇ। ਹੁਣ ਤੁਸੀਂ ਦੇਖੋ, ਜੇ ਸਿਆਸਤਦਾਨ ਜਿਹੜੇ ਸਹੀ ਹੋਣ, ਮਤਲਬ ਉਹ ਇਹਨਾਂ ਨਸ਼ਾ ਮਾਫੀਆ ਦੇ ਨਾਲ ਨਾ ਜੁੜੇ ਹੋਣ, ਤਾਂ ਨਸ਼ਾ ਜਿਹੜਾ ਕਾਬੂ ਹੋ ਸਕਦਾ ਸੀ।
ਹਾਂਜੀ।
ਸਾਡਾ ਗੁਆਂਢੀ ਸੂਬਾ ਹਰਿਆਣਾ ਹੈ, ਅਸੀਂ ਜੇ ਗੱਲ ਕਰੀਏ ਦੋ ਹਜ਼ਾਰ ਬਾਰਾਂ ਤੇਰਾਂ ਦੀ ਤਾਂ ਪੰਜਾਬ ਦੇ ਵਿੱਚ ਉਸ ਵੇਲੇ ਪੰਤਾਲੀ ਸੌ ਸੈਂਤੀ ਮਰੀਜ਼ ਸੀਗੇ ਜਿਹੜੇ ਏਡਸ ਦੇ ਸੀ ਦੋ ਹਜ਼ਾਰ ਬਾਰਾਂ ਤੇਰਾਂ 'ਚ, ਤੇ ਹਰਿਆਣਾ ਜਿਹੜਾ ਉੱਥੇ ਤਰਤਾਲੀ ਸੌ ਸੈਂਤੀ, ਮਤਲਬ ਦੋ ਸੌ ਦਾ ਅੰਤਰ ਸੀਗਾ ਪੰਜਾਬ ਤੇ ਹਰਿਆਣੇ ਦਾ।
ਹਾਂਜੀ। ਜੀ।
ਅਗਲੇ ਸਾਲ ਪੰਜਾਬ 'ਚ ਵੱਧ ਕੇ ਤਰਵੰਜਾ ਸੌ ਅਠਵੰਜਾ ਹੋ ਗਏ ਤੇ ਹਰਿਆਣੇ 'ਚ ਘੱਟ ਕੇ ਸਿਰਫ ਤੇਤੀ ਸੌ ਸੈਂਤੀ ਰਹਿ ਗਏ।
ਹਾਂਜੀ। ਜੀ।
ਸੋ ਉਹ ਜਿਹੜੀਆਂ ਜਿੱਥੇ ਸਰਕਾਰਾਂ ਨੇ ਜਿਹੜੀਆਂ ਉਹ ਇਮਾਨਦਾਰੀ ਨਾਲ ਚਾਹੁੰਦੀਆਂ ਨੇ ਕਿ ਸਾਡੇ ਸੂਬੇ ਦੇ ਵਿੱਚ ਅਸੀਂ ਜਿਹੜੀ ਜਵਾਨੀ ਆ ਇਹਨੂੰ ਬਚਾਉਣਾ ਵਾ, ਇਹਨੂੰ ਨਸ਼ਿਆਂ ਦੇ ਰਾਹੀਂ ਤਬਾਹੀ ਵੱਲ ਜਾਂ ਮੌਤ ਵੱਲ ਨਹੀਂ ਜਾਣ ਦੇਣਾ, ਉੱਥੇ ਰਿਜ਼ਲਟ ਆ ਜਿਹੜਾ ਉਹ ਪੋਜ਼ੀਟਿਵ ਆਉਂਦਾ।
ਹਾਂਜੀ।
ਤੇ ਜਿੱਥੇ ਸਰਕਾਰਾਂ ਬੇਈਮਾਨ ਨੇ, ਉਹ ਰਲੀਆਂ ਹੋਈਆਂ ਨੇ, ਮਾਫੀਏ ਦੇ ਨਾਲ ਰਲੀਆਂ ਹੋਈਆਂ ਨੇ, ਉੱਥੇ ਇਹ ਮੌਤ ਦਾ ਖੇਡ ਆ ਜਿਹੜਾ, ਮੌਤ ਦਾ ਤਾਂਡਵ ਆ ਜਿਹੜਾ, ਇਹ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਤੇਜ਼ ਹੁੰਦਾ ਜਾ ਰਿਹਾ। ਜਿਵੇਂ ਅਸੀਂ ਸਾਡੇ ਸਾਹਮਣੇ ਆ ਇਸ ਗੱਲ ਕਿ ਪੰਜਾਬ ਦੇ ਵਿੱਚ ਇੱਕੀ ਪੁਆਇੰਟ ਇੱਕ ਫੀਸਦੀ ਦਾ ਵਾਧਾ ਹਰ ਸਾਲ ਹੋ ਰਿਹਾ ਏਡਸ ਦੇ ਮਰੀਜ਼ਾਂ ਦੇ ਵਿੱਚ।
ਹਾਂਜੀ।
ਇਹ ਗੱਲ ਬਿਲਕੁਲ ਤੁਹਾਡੀ ਸਾਫ਼ ਆ ਕਿ ਜਦੋਂ ਤੱਕ ਇਹ ਜਿਹੜਾ ਨਸ਼ਾ ਮਾਫੀਆ, ਜਿਹੜਾ ਮਤਲਬ ਹਰ ਬੁਰਾਈ ਦੀ ਮਾਂ, ਇਕੱਲੇ ਨਸ਼ਿਆਂ ਦੀ ਨਹੀਂ, ਹਰ ਬੁਰਾਈ ਦੀ ਮਾਂ, ਸੋ ਜਦੋਂ ਤੱਕ ਅਸੀਂ ਇਹਨੂੰ ਨਕੇਲ ਨਹੀਂ ਪਾਉਂਦੇ ਉਦੋਂ ਤੱਕ ਜਿਹੜੇ ਦੂਸਰੇ ਮਾਫੀਏ ਨੇ ਉਹ ਵੀ ਇਸੇ ਹੀ ਤਰ੍ਹਾਂ ਆਪਣਾ ਤਾਂਡਵ ਆ ਜਿਹੜਾ ਉਹ ਨੱਚਦੇ ਰਹਿਣਗੇ ਤੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਦਹਿਸ਼ਤ ਦੇ ਪਰਛਾਵੇਂ ਥੱਲੇ ਜਿਉਣ ਲਈ ਜਾਂ ਮੌਤ ਦੇ ਪਰਛਾਵੇਂ ਥੱਲੇ ਜਿਉਣ ਲਈ ਮਜਬੂਰ ਰਹਿਣਗੇ।
ਹਾਂਜੀ।
ਨੌਜਵਾਨ ਪੀੜ੍ਹੀ ਕਿਸੇ ਵੀ ਸੂਬੇ ਦੇ, ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਤੇ ਜੇ ਉਹ ਰੀੜ੍ਹ ਦੀ ਹੱਡੀ ਹੀ ਟੁੱਟ ਜਾਵੇ ਤੇ ਫਿਰ ਉਹ ਸੂਬਾ ਅਪਾਹਿਜ ਹੋ ਜਾਂਦਾ ਹੈ। ਸੱਤਾਧਾਰੀ ਆਗੂਆਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜੇਕਰ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਖੁਸ਼ਹਾਲੀ ਬਣਾ ਕੇ ਰੱਖਣੀ ਹੈ ਤਾਂ ਫਿਰ ਆਪਣੀ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਜ਼ਰੂਰ ਕਰਕੇ ਰੱਖਣਾ ਚਾਹੀਦਾ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।